ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗ੍ਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼ਰੋਮੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੁਝ ਪਹਿਲਾਂ ਸਾਰੀ ਹੀ ਨਾਨਕਨਾਮ ਦੇਵਾ ਸਗਰ ਨੂੰ ਧਾਨਗੁਰ ਨਾਰਕ ਸਿੰਘ ਸੱਚੇ ਪਾਤਸ਼ਾਹ ਤੇ ਜਨਤਮਾ ਦਾ ਸੁਲਖਣੀ ਦੇ ਵਿਆਹ ਬਰੋਦੀ ਲੱਖ ਲੱਖ ਵਧਾਈ ਦਿਨਾਂ ਅੱਜ ਇਹ ਮਹਾਨ ਜਿਹੜਾ 537ਵਾਂ ਵਿਆਪਰ ਗੁਰਪੁਰ ਕੋਲ ਜੋੜ ਮੇਲਾ ਸ਼ੰਗਤਾ ਮਨਾਉਣ ਜਾ ਰਹੀ ਹੈ ਇਤਿਹਾਸਿਕ ਫਾਏ ਦਿੱਤੇ ਸੀ ਆਖਰੇ ਖੜਿਆ ਗੁਰਦਵਾਰਾ ਕੰਧ ਸਾਹਿਬ ਜਿੱਥੇ ਕਦੀ ਗੁਰਨਾਨਕ ਸਾਹਿਬ ਦੀ ਬਰਾਤ ਆ ਕੇ ਖੈਰੀ ਇਥੇ ਕੱਚੀ ਕੰਧ ਸੀ ਅੱਜ ਉਹ ਕੰਧ ਇੱਕ ਇਤਿਹਾਸਿਕ ਯਾਦਗਾਰ ਬਣ ਗਈ ਗੁਰਨਾਨਕ ਸਾਹਿਬ ਦੇ ਚਰਨ ਪਿਆ ਉਹ ਕੰਧ ਅੱਜ ਪੁੱਤਰ ਹੋਈ ਕਿ ਸੰਤਾਂ ਆ ਕੇ ਜਿੱਤੇ ਧੰਗੁਰ ਗੁਰਨਾਨਦ ਸਾਹਿਬ ਉਹ ਆਪਣਾ ਸੀਸ ਝੁਕਾਉਂਦੀਆਂ ਉਸ ਕੰਧ ਦੇ ਦਰਸ਼ਨ ਕਰਕੇ ਸਾਹ ਸਾਹ ਧੰਗੁਰ ਨਾਰਕ ਸਾਹਿਬ ਦੇ ਦਰਸ਼ਨ ਕਰਦੀ ਆ ਇਸ ਜੋੜ ਮੇਲੇ ਦੇ ਸ਼ਬਦ ਵਿੱਚ ਸਾਰੇ ਪ੍ਰੋਗਰਾਮ ਜੋੜੇ ਬੜੀ ਸਚਜੀ ਬੜੇ ਸਚਜੇ ਧਾਰ ਤਰੀਕਿਆਂ ਨਾਲ ਕੀਤੇ ਜਾ ਰਹੇ ਨੇ ਹਬੇ ਸਤਕਾਰਯੋਗ ਪ੍ਰਧਾਨ ਸ਼੍ਰੋਮੀ ਗੁਰਦਾਰ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਾਰੇ ਦੇਸ਼ਾ ਨਰਦੇਸ਼ ਔਰ ਵੱਡਾ ਸਿਰੋਹ ਦੇ ਕੇ ਸਾਰੇ ਕਾਰਜਾਂ ਨੂੰ ਨੇਪਰੇ ਚਾੜ੍ਹਨ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਨ ਲਈ ਤੇ ਸਾਰੇ ਕਾਰਜ ਜਿਹੜੇ ਨੇ ਸ਼ੁਰੂ ਕੀਤੇ ਨੇ ਔਰ ਮੈਂ ਇੱਥੇ ਬੇਨਤੀ ਕਰਾਂ ਅੱਜ ਗੁਰਦਾਰ ਕੰਧ ਸਾਫ ਗੁਰਦਾਰ ਡੇੜਾ ਸਾਹ ਗੁਰਦਾਰ ਸਾਧਕਪਾਲੀਆ ਸਾਹਿਬ ਇਹ ਤੇ ਗੁਰੂ ਨੇ ਕਿਰਪਾ ਕੀਤੀ ਏ ਅਖੰਡ ਪਾਤਸ਼ਾਹ ਜਿਹੜੇ ਨੇ ਆਰੰਭ ਹੋ ਚੁੱਕੇ ਨੇ ਔਰ ਇਹਨਾਂ ਦੇ ਭੋਗ 10 ਤਰੀਕ ਨੂੰ ਸਵੇਰੇ ਖਰਮਵਾਰ ਪਹਿਣਗੇ ਮੇਰਾ ਸਾਹਿਬ ਗੁਰਦਾਰੇ ਸਵੇਰੇ ਛੇਵ ਦੇ ਭੋਗ ਪਾਏਗਾ ਪਾਕਿਸਤਾਨਾਂ ਦੇ 10 ਸਵੇਰੇ ਦੇ ਕਰੀਬ ਖੰਡਪਾਟਾ ਸਾਹਿਬ ਦੀ ਸੰਪੂਰਨਤਾ 10 ਸਤੰਬਰ ਦਿਨ ਮੰਗਲਵਾਰ ਨੂੰ ਹੋਏਗੀ ਸੋ ਅੱਜ ਜੋ ਖੰਡਪਾਟ ਸਾਹਿਬ ਆਰੰਭ ਆਰੰਭ ਹੋਇਆ ਨੇ ਮੈਂ ਇਸ ਗੱਲ ਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਇਹ ਵੀ ਕਹਿਣਾ ਚਾਹੁੰਦਾ ਜਦੋਂ ਕਿਸੇ ਘਰ ਵਿੱਚ ਖੁਸ਼ੀ ਦਾ ਮਕਾਮ ਹੋਵੇ ਕੋਈ ਪ੍ਰੋਗਰਾਮ ਕਰਨਾ ਹੋਵੇ ਉਹ ਖੰਡਪਾਟ ਸਾਹਿਬ ਕਰਕੇ ਗੁਰੂ ਦੀ ਆਗਿਆ ਲੈ ਕੇ ਹੀ ਰੰਭੇ ਜਾਂਦੇ ਨੇ ਅੱਜ ਗੁਰੂ ਦੀ ਅਸੀਸ ਰਾਕੇ ਗਲਤੀ ਸਾਹਿਬ ਨੇ ਅਰਦਾਸ ਕਰਕੇ ਉਹ ਖੰਡ ਪੜ ਸਾਹਿਬ ਆਰਾਮ ਕਿਵਾਏ ਨੇ ਬਹੁਤ ਬਹੁਤ ਗੁਰੂ ਦਾ ਧੰਨਵਾਦ ਗੁਰੂ ਦਾ ਸ਼ਕਰਾਨਾ ਜਿਸ ਕਾਰਜ ਕੰਨ ਹੀ ਕੀਤਾ ਮਾਨਸ ਪਿਆ ਵਿਚਾਰਾ ਰਾਮ ਮਾਲਕਾ ਵਿੱਚ ਖਲੋ ਕੇ ਇਹਨਾਂ ਕਾਰਜਾਂ ਨੂੰ ਨਿਪਰੇ ਚਾੜਨ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਬੱਧੈ ਮੈਂ ਅੱਜ ਗੁਰਦਰਾ ਕੰਨ ਸਾਹਿਬ ਡੇਰਾ ਸਾਹਿਬ ਮੱਥਾ ਟੇਕਣ ਵਾਸਤੇ ਆਏ ਸੀ ਅੱਜ ਗੁਰਨਾਨਕ ਸਾਹਿਬ ਤੇ ਕੰਦਰ ਮਾਤਾ ਸਲੱਖਣੀ ਜੀ ਦੇ ਵਿਆਹ ਪਰਵ ਦੇ ਸਵਾਦ ਦੇ ਵਿੱਚ ਸ੍ਰੀ ਅਖੰਡ ਪਾਤਸ਼ਾਹ ਸਾਬ ਰੰਗ ਹੋਏ ਨੇ ਦਰਸ਼ਨ ਦਰਾਰੇ ਕੀਤੇ ਨੇ ਅੱਜ ਤੋਂ 15 ਦਿਨ ਪਹਿਲਾਂ ਤੇ ਵਿਆਹ ਤੋਂ 15 ਦਿਨ ਪਹਿਲਾਂ ਪੂਰੇ ਬਟਾਲੇ ਸਹਿਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਦਾਵਾ ਗੁਰਦਰਾ ਕੰਨ ਸਾਹਿਬ ਦੇ ਮੈਨੇਜਰ ਸਰਦਾਰ ਇਸਨਾਬ ਸਿੰਘ ਭਾਰ ਭਾਨ ਸਾਹਿਬ ਸੋਨੀ ਕਮੇਟੀ ਦੇ ਮੈਂਬਰ ਦਾਜਾ ਗੁਰਿੰਦਰ ਸਿੰਘ ਗੋਰਾ ਤੇ ਗੁਰਦਰਾ ਘੇਰਾ ਸਾਹਿਬ ਸਤਕਤਾਰਿਆਂ ਦੇ ਮੈਨੇਜਰ ਮਨਜੀਤ ਸਿੰਘ ਜਫਰਵਾਲ ਇਹ ਸੰਗਤ ਦੇ ਸਜੋਗ ਦੇ ਨਾਲ ਇੱਥੇ ਬੜੀਆਂ ਸਵਾਦ ਸੋਸਾਇਟੀਆਂ ਜਿਨ੍ਹਾਂ ਨੇ ਚਾਹ ਦੇ ਲੰਗਰ, ਬਰਦਾਨੇ ਦੇ ਲੰਗਰ, ਵੱਖ-ਵੱਖ ਪਕਵਾਨਾਂ ਦੇ ਲੰਗਰ ਲਾਏ ਨੇ ਤੇ ਕੋਈ ਵੀ ਜਿਹੜੀ ਦੇਸ਼-ਵਿਦੇਸ਼ ਤੋਂ ਸੰਗਤ ਆ ਰਹੀ ਆ ਉਹ ਬੜੀ ਖੁਸ਼ ਤੇ ਬਹੁਤ ਨੂੰ ਵਧੀਆ ਸਹੂਲਤਾਂ ਮਿਲ ਰਹੀਆਂ ਵਾ ਪ੍ਰਸ਼ਾਸਨ ਵੱਲੋਂ ਵੀ ਪੂਰਾ ਖਾਦਤਾ ਜਾ ਰਿਹਾ ਵਾ ਕੋਈ ਜਿਹੜਾ ਨਗਰ ਨਿਕ ਮਾ ਜਾਂ ਐਸਐਸਪੀ ਆ ਜਾਂ ਡੀਸੀ ਆ ਜਾਂ ਐਸਡੀਐਮ ਆ ਸਾਰੇ ਤੱਕਦੇ ਹੋ ਕੇ ਪੱਪਾ ਪਰ ਹੋ ਕੇ ਇਸ ਜਿਹੜਾ ਗੁਰੂ ਨਾਨਕ ਪਾਤਸ਼ਾਹ ਵਿਆਪੁਰ ਪਾ ਉਹਨੂੰ ਚੜ੍ਹਦੀ ਕਲਾ ਮਨਾਉਣ ਵਾਸਤੇ ਬਿਨਾ ਕਿਸੇ ਜਾਤ ਪਾਵ ਰੰਗ ਨਸਲ ਭੇਦ ਭਾਵ ਤੋਂ ਪਰੋਠ ਕੇ ਤਗੜੇ ਹੋ ਕੇ ਕਿ ਪ੍ਰੋਪਰ ਬਣਾ ਰਹੇ ਨੇ ਅਸੀਂ ਵਾਹਿਗੁਰੂ ਦੇ ਚਰਨਾ ਚਕ ਆਸ ਬੇਨਤੀ ਕਰਦੇ ਆ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਪਾਸ਼ਾ ਦਾ ਵਿਆਹ ਪੁਰਬਾ ਮਾਤਾ ਸਲਖਰੀ ਦਾ ਵਿਆਹ ਪੁਰਬਾ ਤੇ ਇਦਾਂ ਚਰਨੀ ਕਰਾ ਕੇ ਮਨਾਇਆ ਜਾਵੇ ਦੇਸ਼ ਉਦੇਸ਼ ਤੋਂ ਵਾਲੀਆਂ ਸਾਤਰ ਨੂੰ ਲੱਖ ਲੱਖ ਵਧਾਈਆਂ ਉਹਨਾਂ ਨੂੰ ਜੀ ਆਇਆਂ ਅਸੀਂ ਬਟਾਲੇ ਸਾਹਿਬ ਦੇ ਵਾਸੀ ਆ ਸਾਡੇ 24 ਘੰਟੇ ਦਰਵਾਜ਼ੇ ਖੁੱਲੇ ਜੇ ਕੋਈ ਰਾਹ ਨੇ ਸੰਗਤ ਨੇ ਖੈਰਾਵੀ ਕਰਨਾ ਹੋਵੇ ਤੇ ਜਿੰਨੇ ਜੋਗੇ ਅਸੀਂ ਆ ਗਏ ਹਾਜ਼ਰ ਆ ਸਾਡੇ ਪੂਰੇ ਬਟਾਲੇ ਸਾਹਿਬ ਦੇ ਵਾਸੀ ਜਿੰਦਦਰਵਾਜੇ ਖੋਲਦੇ ਨੇ ਸੰਗਤਾਂ ਆਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਨੁਪਰਕਾ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੈਂ ਬਚਪਨ ਤੋਂ ਹੀ ਕਿਉਂਕਿ ਮੇਰਾ ਇੱਥੇ ਗੁਆੜ ਘਰ ਹੈ ਤੇ ਧੰਤਨ ਸਹਿਰ ਸ੍ਰੀ ਗੁਰੂ ਨਾਨਕ ਦੇਵ ਜੀ ਧੰਤਨ ਮਾਤਾ ਸੁਖਣੀ ਜੀ ਦੀ ਅਪਾਰ ਬਖਸ਼ਿਸ਼ ਕਰਕੇ ਜਿਉਂ ਤੋਂ ਬਚਪਨ ਸੰਭਾਲਿਆ ਹੈ ਤੇ ਇੱਥੇ ਆਨ ਕੇ ਨਤਮਸਤਕ ਹੋਣ ਦਾ ਮੌਕਾ ਮਿਲਦਾ ਹੈ ਇਹ ਗੁਰੂ ਦੀ ਰਹਿਮ ਤੇ ਔਰ ਹਰ ਸਾਲ ਸੰਗਤਾ ਐਨੀਆਂ ਕੁ ਮਤਲਬ ਵਧ ਗਈਆਂ ਹੈ ਹਰ ਸਾਲ ਜਦੋਂ ਨਗਰ ਕੀਰਤਨ ਆ ਕੇ ਆਉਂਦਾ ਸੀ ਤੇ ਉਹ ਰਹਿ ਰਸ ਵੇਲੇ ਇੱਥੇ ਆ ਕੇ ਸਮਾਪਤ ਹੋ ਜਾਂਦਾ ਸੀ ਪਰ ਹੁਣ ਤੇ ਕੋਈ ਸਮੇਂ ਦੀ ਪਾਬੰਦੀ ਨਹੀਂ ਰਹੀ ਐਸੇ ਅਲੋਕਿਕ ਨਜ਼ਾਰੇ ਜਿਹੜੇ ਮੈਂ ਸ਼ਬਦਾਂ ਨਾਲ ਨਹੀਂ ਦੱਸ ਸਕਦਾ ਉਹ ਸਿਰਫ ਅਨੁਭਾਵੇ ਕੀਤੇ ਜਾ ਸਕਦੇ ਨੇ ਔਰ ਅਹੀ ਗੁਰਦੁਆਰਾ ਸਾਹਿਬ ਕੰਨ ਸਾਹਿਬ ਵਿਖੇ ਇੱਥੇ ਇਸ ਵੇਲੇ ਨਤਮਸਤਕ ਹੋਣ ਆਏ ਆ ਔਰ ਜੋ ਜੁਗੋ ਜੁਗ ਅਟਲ ਕੰਧ ਸਾਹਿਬ ਹੈ ਨਾਨਕ ਨਜ਼ਰੀ ਨਜ਼ਰ ਨੇ ਹਾਲ ਕੰਧ ਤੋਂ ਕੰਧ ਸਾਬ ਹੋ ਗਈ ਤੇ ਸਾਰੀ ਲੁਕਾਈ ਜਿਹੜੀ ਉਥੇ ਨਤਮਸਤਕ ਹੁੰਨ ਹੁੰਦੀ ਹੈ ਇਹ ਆਪ ਜੀ ਦਾ ਸਰ ਸੰਗਤਾਂ ਦਾ ਅਸੀਸ ਭਰਿਆ ਚਿਹਰੇ ਹੱਥ ਇਸੇ ਤਰ੍ਹਾਂ ਬਣਿਆ ਰਹਿ ਤੇ ਆਈ ਸੰਗਤ ਦੇ ਦਰਸ਼ਨ ਕਰਦੇ ਅਗੇ ਵਾਹਿਗੁਰੂ ਦੀ ਖਾਲਸਾ ਇਹ ਜੀ ਜਿੱਦਣ ਤੋਂ ਇਹ ਸਮਾਪਤੀ ਹੋ ਰਹੀ ਹੈ ਨਾ ਸਾਰਾ ਸਾਲ ਹੀ ਸੰਗਤਾਂ ਦੇ ਮਰਦੇ ਵਿੱਚ ਆਉ ਮਾਰ ਰਿੰਦਾ ਕਿ ਆਉਣ ਵਾਲਾ ਸਮਾ ਜਿਹੜਾ ਸੱਚੇ ਪਾਤਸ਼ਾਹ ਸਾਨੂੰ ਫਿਰ ਬਖਸ਼ੀ ਕਮਿਟੀ ਵੱਲੋਂ ਐਰ ਕਾ ਬਣਾਲਾ ਕੀਤਾ ਗਿਆ ਹੈ ਵੀ ਗੁਰੂ ਦੇ ਜਾਜੇ ਵੀ ਕੁਝ ਪੁਰਾਣੀ ਚੜੀ ਹੈ ਹਾਂਜੀ ਗੁਰਦੁਆਰਾ ਡੇਰਾ ਸਾਹਿਬ ਪਹਿਲੀ ਵਾਰੀ ਜਿਹੜਾ ਹੈ ਉਹ ਅੰਮ੍ਰਿਤ ਸੰਚਾਰ ਹੋਇਆ ਹੈ ਤੇ ਕਨਸਾ ਸਾਹਿਬ ਤੇ ਹਰ ਵਾਰੀ ਹੁੰਦਾ ਹੈ ਕਨਸਾ ਸਾਹਿਬ ਵੀ ਅੰਮ੍ਰਿਤ ਸੰਚਾਰ ਹੋਇਆ ਔਰ ਗੁਰਦੁਆਰਾ ਡੇਰਾ ਸਾਹਿਬ ਵੀ ਅਨੇਕ ਪਰਵਾਰਾਂ ਵਾਲੀ ਜਿਹੜੇ ਨੇ ਉਹ ਗੁਰੂ ਕੇ ਜਾਜੇ ਚੜ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹਨ